ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਕਰਵਾ ਚੌਥ ਦੇ ਦੇਰ ਸ਼ਾਮ ਬਟਾਲਾ ਅੰਦਰ ਗੈਂਗਸਟਰਾਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਹਨ। ਉਹਨਾਂ ਗੋਲੀਆਂ ਦੇ ਵਿੱਚ ਦੋ ਨੌਜਵਾਨ ਮਾਰੇ ਗਏ ਸਨ। ਇਸ ਨੂੰ ਲੈ ਕੇ ਬਟਾਲਾ ਵਾਸੀਆਂ 'ਚ ਗੁੱਸਾ ਪਾਇਆ ਗਿਆ ਸੀ, ਉਹਨਾਂ ਵੱਲੋਂ ਧਰਨਾ ਲਗਾਇਆ ਗਿਆ, ਬਟਾਲਾ ਬੰਦ ਕਾਲ ਦਿੱਤੀ ਗਈ। ਪਰ ਅੱਜ ਇੱਕ ਵਾਰ ਫਿਰ ਮੱਲੀ ਮਾਰਕੀਟ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮੱਲੀ ਮਾਰਕੀਟ ਦੇ ਵਿੱਚ ਮੈਜਿਕ ਟੱਚ ਸਲੂਨ ਨਾਂ ਦੀ ਦੁਕਾਨ ਤੇ ਗੋਲੀਆਂ ਚੱਲੀਆਂ ਹਨ। ਹਾਲਾਂਕਿ ਇਹ ਗੋਲੀਆਂ ਕਿਸ ਨੇ ਚਲਾਈਆਂ, ਕਿਸ ਵਜ੍ਹਾ ਨਾਲ ਚਲਾਈਆਂ, ਇਹ ਅਜੇ ਸਾਰਾ ਜਾਣਨਾ ਬਾਕੀ ਹੈ। ਪਰ ਫਿਲਹਾਲ ਬਟਾਲਾ ਪੁਲਿਸ ਮੌਕੇ ਤੇ ਪਹੁੰਚੀ ਹੈ। ਐਸਐਚਓ ਥਾਣਾ ਸਿਵਲ ਲਾਈਨ ਇੱਥੇ ਪਹੁੰਚੇ ਹਨ, ਜਿਨ੍ਹਾਂ ਨੇ ਕਿਹਾ ਕਿ ਗੋਲੀ ਜ਼ਰੂਰ ਚੱਲੀ ਹੈ, ਪਰ ਅਜੇ ਤੱਕ ਕੋਈ ਵੀ ਇੱਥੇ ਸਾਡੇ ਸਾਹਮਣੇ ਨਹੀਂ ਆਇਆ ਜਿਸ ਦਾ ਬਿਆਨ ਦਰਜ ਕੀਤਾ ਜਾ ਸਕੇ। ਉੱਥੇ ਹੀ ਇਸ ਸਲੂਨ ਦੇ ਜੋ ਔਰਤ ਹੈ, ਉਸ ਦਾ ਹਸਬੈਂਡ ਸਾਡੇ ਨਾਲ ਮੌਜੂਦ ਸੀ। ਉਹਨਾਂ ਕਿਹਾ ਕਿ ਦੁਪਹਿਰੇ ਉਹ ਰੋਟੀ ਖਾਣ ਘਰ ਗਏ, ਪਰ ਜਦੋਂ ਉਹ ਘਰ ਗਏ ਉਹਨਾਂ ਨੂੰ ਫੋਨ ਗਿਆ ਕਿ ਇੱਥੇ ਗੋਲੀਆਂ ਚੱਲੀਆਂ ਹਨ। ਗੋਲੀ ਕਿਉਂ ਚਲਾਈ ਗਈ ਹੈ, ਕਿਸ ਵੱਲੋਂ ਚਲਾਈ ਗਈ ਹੈ, ਅਜੇ ਤੱਕ ਕੁਝ ਪਤਾ ਨਹੀਂ ਹੈ। ਬਟਾਲਾ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਬਟਾਲਾ ਜੇਕਰ ਫਿਰ ਦਹਿਸ਼ਤ ਦਾ ਮਾਹੌਲ ਹੈ, ਦੀਵਾਲੀ ਕਰੀਬ ਹੈ, ਤਿਉਹਾਰਾਂ ਦੇ ਦਿਨ ਹਨ, ਪਰ ਲਗਾਤਾਰ ਬਟਾਲਾ ਦੇ ਅੰਦਰ ਗੋਲੀਆਂ ਚੱਲ ਰਹੀਆਂ ਹਨ ਅਤੇ ਇੱਕ ਫਿਰ ਮੱਲੀ ਮਾਰਕੀਟ ਦੇ ਵਿੱਚ ਅੱਜ ਗੋਲੀਆਂ ਚੱਲੀਆਂ ਹਨ।
ਮੱਲੀ ਮਾਰਕੀਟ, ਸੁੰਦਰ ਨਗਰ, ਬਟਾਲਾ।
ਕੀ ਨਾਂ ਜੀ?
ਮੇਰਾ ਨਾਮ ਰਵਿੰਦਰ ਸਿੰਘ।
ਇਹ ਕੀ ਕਾਰਨ ਹੋਇਆ ਗੋਲੀ ਚੱਲਣ ਦਾ?
ਭਾਜੀ ਪਤਾ ਨਹੀਂ ਹੈਗਾ, ਕਹਿੰਦੇ ਮੈਂ ਤੇ ਕਹਿੰਦੇ ਲੰਚ ਟਾਈਮ ਕਰਨ ਗਿਆ ਘਰ, ਤੇ ਮੈਂ ਜਦੋਂ ਗੁੜੀਆ ਨੇ ਫੋਨ ਕੀਤਾ ਮੈਂ ਉਦੋਂ ਆਇਆ, ਜੋ ਕਹਿੰਦੇ ਬਾਹਰ ਲੜਾਈ ਹੋਣ ਡਈ ਆ।
ਇਹ ਕਿਹੜਾ ਸਲੂਨ ਆ, ਕਿੰਨਾ ਦਾ ਹੈ?
ਇਹ ਮੇਰਾ ਸਲੂਨ ਆ, ਲੇਡੀ ਸਲੂਨ ਆ।
ਕੀ ਨਾਮ ਹੈ?
ਮੈਜਿਕ ਟੱਚ ਸਲੂਨ ਜੋ।
ਕੋਈ ਤੁਹਾਨੂੰ ਧਮਕੀ ਧਮਕੀ ਆਈ?
ਨਹੀਂ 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 ਭਾਜੀ, ਕੋਈ ਧਮਕੀ ਧਮਕੀ ਨਹੀਂ, ਮੈਂ ਤਾਂ ਆਪ ਡਿਲੀਵਰੀ ਬਾਏ ਦਾ ਕੰਮ ਕਰਦਾ ਨਾਲ ਪਾਰਟ ਟਾਈਮ।
ਕਿੰਨੀਆਂ ਗੋਲੀਆਂ ਚੱਲੀਆਂ?
ਇਹ ਨਹੀਂ ਜੋ ਪਤਾ ਹੈਗਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਵੀ ਭਾਜੀ ਪਤਾ ਹੈਗਾ, ਮੈਨੂੰ ਤੇ ਕਾਲ ਗਈ, ਮੈਂ ਫੇਰ ਆਇਆ।
ਪਹਿਲੋਂ ਵੀ ਕੋਈ ਇਦਾਂ ਦੀ ਗੱਲ ਹੋਈ ਹੈ?
ਨਹੀਂ ਨਹੀਂ ਨਹੀਂ, ਫਸਟ ਟਾਈਮ ਹੀ ਹੋਇਆ ਅੱਜ।
ਪੁਲਿਸ ਪੁਲਿਸ ਆਈ?
ਆਹ ਹੁਣ ਆਈ ਆ। ਮੈਂ ਤਾਂ ਆਇਆ, ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆ, ਉਹ ਵੀ ਚਾਹ ਲੈ ਕੇ ਆਏ। ਮੈਂ ਕਿਹਾ ਚੱਲ ਚਾਹ ਦੁਕਾਨ ਤੇ ਪੀਣੀ ਜਾ ਕੇ ਬਾਅਦ, ਤੇ ਹੁਣ ਆਣ ਕੇ ਦੇਖਿਆ ਤੇ ਇੱਥੇ ਗੋਲੀ ਦੇ ਨਿਸ਼ਾਨ ਸੀ।
ਜੀ, ਮੈਂ ਸ਼ੰਮੀ ਹਾਂ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਹਾਂ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਦੀ। ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਇੱਦਾਂ ਚੱਲੀ ਕਿ ਗੋਲੀ ਇੱਦਾਂ ਚੱਲੀ ਕਿ ਉਹ ਇੱਕ ਬੁਟੀਕ ਬਿਊ- ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਆਪਣੇ।
ਕੀ ਹੋਇਆ ਕੀ ਹੈ? ਕਿਉਂ ਚੱਲੀ ਗੋਲੀ?
ਪਤਾ ਨਹੀਂ ਕਿ- ਕਿਉਂ ਨਹੀਂ, ਹੁਣ ਤੇ ਇਹ ਪੁਲਿਸ ਵਾਲੇ ਦੱਸਣਗੇ। ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ ਡੀਵੀਆਰ ਸਰ ਐਸਐਚਓ ਸਾਹਿਬ ਲੈ ਚੱਲੇ ਆ ਤੇ ਜੋ ਵੀ ਟੈਕਨਸ ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਛ ਨਹੀਂ ਹੋਇਆ।
ਕੀ ਲੱਗਾ, ਕੀ ਹੋਇਆ, ਕੀ ਲੜਾਈ ਹੋਈ ਕੋਈ?
ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ 'ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਕੋਈ ਫਰੋ
ਅਜੇ ਤੇ ਸਾਨੂੰ ਟੈਲੀਫੋਨ ਹੀ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ। ਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਹਿਸਾਬ ਨਾਲ ਕਾਰਵਾਈ ਕਰਦਾ। ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ, ਅਜੇ ਕੋਈ ਕਲੀਅਰ ਹੀ ਨਹੀਂ ਜੀ। ਅਜੇ ਤਾਂ ਹਾਂ ਗੋਲੀ ਚੱਲੀ ਦਾ ਪਤਾ ਲੱਗਾ, ਪਤਾ ਨਹੀਂ, ਇਹ ਇਹ ਵੀ ਨਹੀਂ ਪਤਾ ਇੱਕ ਰਾਉਂਡ ਕਿ ਦੋ ਰਾਉਂਡ, ਕਿਸੇ ਨੇ ਦੱਸਿਆ
ਕਿੰਨੇ ਰਾਉਂਡ ਲੱਗੇ ਹੋਏ?
ਖੋਲ ਕਿੰਨੇ ਮਿਲੇ ਜੀ?
ਕੁਛ ਵੀ ਨਹੀਂ ਮਿਲਿਆ ਜੀ ਅਜੇ ਮੌਕੇ ਤੇ। ਕੋਈ ਮਿਲੂਗਾ ਜੀ, ਜਦੋਂ ਗੋਲੀ ਚੱਲੀ ਆ, ਕਿਹਨੇ ਚਲਾਈ ਆ, ਕਿਹਦੇ ਤੇ ਲੱਗੀ ਆ, ਉਹ ਫੇਰ ਹੀ ਪਤਾ ਲੱਗੂਗਾ।
ਡੀਵੀਆਰ ਤੁਸੀਂ ਕਬਜ਼ੇ 'ਚ ਲੈ ਲਈ ਹੈ?
ਨਹੀਂ, ਡੀਵੀਆਰ ਨਹੀਂ ਲਈ ਕੋਈ।
ਡੀਵੀਆਰ ਤੁਸੀਂ ਲੈ ਚੁੱਕੇ ਹੋ?
ਨਹੀਂ ਨਹੀਂ।
ਡੀਵੀਆਰ ਲਿਆ ਸਰ ਆਪਨੇ? ਡੀਵੀਆਰ ਲਿਆ ਸਰ?
ਹਾਂਜੀ,
ਗਲਤ ਡੀਵੀਆਰ ਤੇ।
ਇੱਕ ਮਿੰਟ ਖਲੋ ਜਾਓ, ਇੱਕ ਮਿੰਟ ਖਲੋ ਜਾਓ, ਕੋਈ ਗੱਲ ਨਹੀਂ ਹਨਾ।
ਹਾਂ ਹਾਂ, ਪਰ ਇਹ ਨਹੀਂ ਕਹਿਣਾ ਡੀਵੀਆਰ।
ਵੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਵੀ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਕੋਈ ਗੱਲ ਨਹੀਂ, ਜੋ ਦੋਸ਼ੀ ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਅਲਰਟ ਆ ਜੀ ਪੁਲਿਸ।